ਇੱਕ ਇਨਸੀਡੈਂਟ ਕੱਲ੍ਹ ਦੁਪਹਿਰ ਬਾਅਦ ਰਿਪੋਰਟ ਹੋਇਆ ਸੀਗਾ, ਜਿਹਦੇ ਵਿੱਚ ਪਿੰਡ ਬਾਕੀਪੁਰ 'ਚ ਦੱਸਿਆ ਸੀਗਾ ਕਿ ਦੋ ਗਰੁੱਪਸ ਸੀਗੇ ਮੁੰਡਿਆਂ ਦੇ, ਉਹਨਾਂ ਦੇ ਵਿੱਚ ਤਕਰਾਰ ਹੋਈ ਹੈਗੀ ਤੇ ਜਿਹਦੇ ਵਿੱਚ ਇੱਕ ਮੁੰਡੇ ਤੇ ਅਟੈਕ ਕੀਤਾ ਗਿਆ ਤੇ ਉਹਨੂੰ ਬੁਲੇਟ ਇੰਜਰੀ ਵੀ ਹੋਈ ਤੇ ਉਹਨੂੰ ਹਸਪੀਟਲ ਰੈਸ ਕੀਤਾ ਗਿਆ। ਮੁੰਡੇ ਦਾ ਨਾਮ ਰਾਣਾ ਸਨ of Jasvir Singh ਵਜੋਂ ਆਇਡੈਂਟੀਫਾਈ ਕੀਤਾ ਗਿਆ ਤੇ ਹਸਪੀਟਲ ਜਾਣ ਤੋਂ ਬਾਅਦ ਜਿਹੜਾ ਰਿਪੋਰਟ ਕੀਤਾ ਗਿਆ, ਉਹ ਮੁੰਡੇ ਦੀ ਗੋਲੀ ਲੱਗਣ ਕਾਰਨ ਡੈਥ ਹੋਈ। ਇਹਦੇ ਵਿੱਚ ਪਰਿਵਾਰ ਦੇ ਬਿਆਨਾਂ ਤੇ ਇੱਕ ਮੁਕੱਦਮਾ ਪੁਲਿਸ ਵੱਲੋਂ ਮਰਡਰ ਦਾ ਦਰਜ ਕੀਤਾ ਗਿਆ ਤੇ ਜਿਹਦੇ ਵਿੱਚ ਪਹਿਲਾਂ ਇਨੀਸ਼ੀਅਲੀ ਚਾਰ ਲੋਕਾਂ ਤੇ ਬਾਈ ਨੇਮ FIR ਦਰਜ ਕੀਤਾ ਗਿਆ ਤੇ ਫਰਦਰ ਜਿਹੜੇ ਹੈਗੇ ਉਹ ਪੁਲਿਸ ਨੇ ਦੋ ਹੋਰ ਲੋਕ ਰਾਉਂਡ ਅਪ ਕੀਤੇ ਤੇ ਉਹਨਾਂ ਨੂੰ ਵੀ ਮੁਕੱਦਮੇ 'ਚ ਪਰਿਵਾਰ ਦੇ ਬਿਆਨਾਂ ਤੇ ਨੋਮੀਨੇਟ ਕੀਤਾ ਗਿਆ। ਦੋ ਦੋਸ਼ੀ ਹੁਣ ਤੱਕ ਇਸ ਕੇਸ 'ਚ ਅਰੈਸਟ ਕੀਤੇ ਜਾ ਚੁੱਕੇ ਨੇ ਤੇ ਸਾਡੀ ਚਾਰ ਪੁਲਿਸ ਟੀਮਸ DSP Goindwal ਸਾਹਿਬ ਦੀ ਅਗਵਾਈ ਹੇਠ ਤੇ CIA ਦੀ ਟੀਮ ਇਸ ਮੁਕੱਦਮੇ ਦੇ ਜਿਹੜੇ ਦੋਸ਼ੀ ਹੈਗੇ ਉਹਨਾਂ ਦੀ ਭਾਲ 'ਚ ਲੱਗੀ ਹੋਈ ਹੈਗੀ ਤੇ ਵੱਖ-ਵੱਖ ਥਾਵਾਂ ਤੇ ਰੇਡ ਕੀਤਾ ਜਾ ਰਿਹਾ ਹੈ। ਜਲਦੀ ਸਾਰੇ ਦੋਸ਼ੀ ਪੁਲਿਸ ਵੱਲੋਂ ਕਾਬੂ ਕਰ ਲਿੱਤੇ ਜਾਣਗੇ ਤੇ ਉਹਦੇ ਵਾਸਤੇ ਪੂਰੇ ਐਫਰਟ ਕੀਤੇ ਜਾ ਰਹੇ ਨੇ। ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਜਿਹਦੇ ਵਿੱਚ ਆ ਮੁੰਡਿਆਂ ਦੇ ਗਰੁੱਪਸ ਦੇ ਵਿੱਚ ਲੜਾਈ ਹੋਈ ਤੇ ਇੱਕ ਮੁੰਡੇ ਦੀ ਜਾਨ ਗਈ। ਇਹਦਾ ਵਿੱਚ ਜਿਹੜਾ ਪ੍ਰਾਈਮਾ ਫੇਸਾਈ ਜਿਹੜਾ ਕਾਰਨ ਦੱਸਿਆ ਜਾ ਰਿਹਾ ਹੈਗਾ, ਉਹ ਹੈਗਾ ਕਿ ਇਹਨਾਂ ਦੀ ਪਹਿਲਾਂ ਵੀ ਇੱਕ ਵਾਰ ਤਕਰਾਰ ਹੋਈ ਸੀਗੀ ਤੇ ਆਪਸੀ ਰੰਜਿਸ਼ ਇਹਨਾਂ ਦੇ ਵਿੱਚ ਚੱਲ ਰਹੀ ਸੀਗੀ ਤੇ ਕੋਈ ਕਿਸੇ ਕੁੜੀ ਦੇ ਮੈਟਰ 'ਚ ਵੀ ਜਿਹੜਾ ਹੈਗਾ ਉਹ ਇਹਨਾਂ ਦਾ ਡਿਸਪਿਊਟ ਸੀਗਾ ਤੇ ਜਿਹਦੇ ਵਿੱਚ ਪਹਿਲਾਂ ਰਾਜੀਨਾਮਾ ਹੋਇਆ ਸੀਗਾ। ਫਰਦਰ ਜਿਹੜਾ ਹੈਗਾ ਇੱਕ ਦੂਜੇ ਨਾਲ ਇਹਨਾਂ ਨੇ ਉਹ ਇੱਕ ਦੂਜੇ ਨੂੰ ਪ੍ਰੋਵੋਕ ਕਰਕੇ ਤੇ ਫਿਰ ਟਾਈਮ ਲੈ ਕੇ ਇਹਨਾਂ ਨੇ ਆ ਇਨਸੀਡੈਂਟ ਜਿਹੜਾ ਹੈਗਾ ਇੱਕ ਥਾਂ ਤੇ ਮਿਲੇ ਤੇ ਫਿਰ ਵਾਪਸ ਇੱਕ ਦੂਜੇ ਤੇ ਅਟੈਕ ਕੀਤਾ, ਜਿਹਦੇ ਵਿੱਚ ਆ ਇਨਸੀਡੈਂਟ ਵਾਪਰਿਆ ਹੈਗਾ ਤੇ ਪੁਲਿਸ ਸਖਤ ਕਾਰਵਾਈ ਜਿਹੜਾ ਹੈਗੀ ਦੋਸ਼ੀਆਂ ਤੇ ਕਰੇਗੀ। Thank you.